ਗੁਰਪਿਆਰੀ ਸਾਧ ਸੰਗਤ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਪਿੰਡ ਹਾਮਦ ਚੱਕ ਪਹੁੰਚੇ ਅਸੀਂ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਫਿਰੋਜ਼ਪੁਰ। ਤਾਂ ਇੱਥੇ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤਾਂ ਜਿੱਥੇ ਹੜ੍ਹਾਂ ਦੇ ਨਾਲ ਵੱਡੇ ਨੁਕਸਾਨ ਹੋਏ, ਉੱਥੇ ਨਾਲ ਸਾਡੀਆਂ ਸਮਾਜ ਸੇਵੀ ਸੰਸਥਾਵਾਂ, ਸੰਤ ਮਹਾਂਪੁਰਖ ਵੀ ਵੱਡੇ ਪੱਧਰ ਤੇ ਮਦਦ ਕਰ ਰਹੇ ਆ। ਹਾਮਦ ਚੱਕ ਦੀਆਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਅੱਜ ਇੱਥੇ ਜਿਹੜੀ ਖਾਦ ਵੰਡੀ ਜਾ ਰਹੀ ਹੈ, ਇਹ ਖਾਦ ਉਹਨਾਂ ਵੀਰਾਂ ਵਾਸਤੇ ਦਿੱਤੀ ਜਾ ਰਹੀ ਹੈ, ਉਹਨਾਂ ਵੀਰਾਂ ਦੀ ਸਹਾਇਤਾ ਕੀਤੀ ਜਾ ਰਹੀ ਜਿਨ੍ਹਾਂ ਵੀਰਾਂ ਨੇ ਲਸਣ ਲਾਇਆ ਸੀ। ਤਾਂ ਹੁਣ ਉਹਨਾਂ ਨੂੰ ਜਿਹੜਾ ਲਸਣ ਲਾਉਣ ਵਾਸਤੇ ਖਾਦ ਦਿੱਤੀ ਜਾ ਰਹੀ। ਸੋ ਆਪਾਂ ਗੱਲਬਾਤ ਕਰ ਲੈਂਦੇ ਹਾਂ, ਨਾਲ ਮਹਾਂਪੁਰਖ ਹੈਗੇ ਬਾਬਾ ਬਲਕਾਰ ਸਿੰਘ ਜੀ, ਨਾਲ ਬਾਬਾ ਜੀ ਹੋਰ ਹੈਗੇ ਆ। ਤਾਂ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ
ਇਹ ਸੇਵਾਵਾਂ ਬਾਰੇ ਬਾਬਾ ਜੀ ਕੀ ਕਹਿਣਾ ਚਾਹੁੰਦੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਹਾਮਦ ਚੱਕ ਗੁਰਦੁਆਰਾ ਸਾਹਿਬ ਵਿਖੇ ਖਲੋਤੇ ਹਾਂ। ਇੱਥੇ ਅੱਜ ਆਉਣ ਦਾ ਕਾਰਨ ਹੈ ਵੀ ਸਾਡਾ ਜਿਹੜਾ ਹਾਮਦ ਚੱਕ ਪਿੰਡ ਹੈ, ਲਗਭਗ ਸਾਰਾ ਜਿਹੜਾ ਹੈ ਉਹ ਹੜ੍ਹਾਂ ਦੀ ਮਾਰ ਹੇਠ ਆਇਆ ਸੀ, ਪਾਣੀ ਦੀ ਮਾਰ ਹੇਠ ਆਇਆ ਸੀ। ਔਰ ਇਹ ਉਹ ਪਿੰਡ ਹੈ ਜਿਸ ਪਿੰਡ ਨੂੰ ਕਿਸੇ ਜਥੇਬੰਦੀ ਨੇ ਗੋਦ ਨਹੀਂ ਲਿਆ। ਔਰ ਇੱਥੇ ਹੁਣ ਸਾਡੇ ਕੁਝ ਜਿਹੜੇ ਛੋਟੇ ਜ਼ਿਮੀਂਦਾਰ ਆ ਵਿਚਾਰੇ, ਜਿਹੜੇ ਲੋੜਵੰਦ ਜ਼ਿਮੀਂਦਾਰ ਹੈ, ਜਿਨ੍ਹਾਂ ਕੋਲ ਕਿਸੇ ਨੂੰ ਕਿੱਲਾ ਦੋ ਕਿੱਲਾ ਜ਼ਮੀਨ ਜਿਨ੍ਹਾਂ ਕੋਲ, ਇਹ ਇੱਥੇ ਆਪ ਕਾਫੀ ਲੋਕ ਜਿਹੜੇ ਆ ਉਹ ਲਸਣ ਲਾਉਂਦੇ ਆ ਤੇ ਲਸਣ ਵਾਸਤੇ ਇਹਨਾਂ ਨੂੰ ਖਾਦ ਦੀ ਲੋੜ ਸੀਗੀ, ਕਿਉਂਕਿ ਕਣਕ ਤਾਂ ਅਜੇ ਮਹੀਨੇ ਬਾਅਦ ਬੀਜਣੀ ਹੈ, ਲਸਣ ਵਾਸਤੇ ਪਹਿਲਾਂ ਲੋੜ ਸੀ ਖਾਦ ਦੀ। ਸੋ ਇਹਨਾਂ ਵੀਰਾਂ ਨੇ, ਜਿਵੇਂ ਸਰਪੰਚ ਸਾਹਿਬ ਖਲੋ- ਖਲੋਤੇ ਹੋਏ ਆ ਜਾਂ ਡਾਕਟਰ ਸਰਮਨ ਸਿੰਘ ਹਰੀ, ਇਹ ਸਾਰੇ ਵੀਰਾਂ ਨੇ ਸਾਨੂੰ ਕਿਹਾ ਸੀ ਵੀ ਸਾਨੂੰ ਥੋੜ੍ਹੀ ਜਿਹੀ ਖਾਦ ਪਹਿਲਾਂ ਲੈ ਕੇ ਦਿਓ, ਅਸੀਂ ਲਸਣ ਲਾਉਣਾ ਹੈ। ਸੋ ਜਦੋਂ ਇਹਨਾਂ ਨੇ ਵਿਚਾਰਾਂ ਕੀਤੀਆਂ, ਫਿਰ ਸਾਡੀ ਜਥੇਬੰਦੀ ਰਲ ਮਿਲ ਕੇ ਵਿਚਾਰ ਕੀਤੀ ਗਈ ਵੀ ਚਲੋ ਅਸੀਂ ਸੇਵਾ ਕਰ ਦਿੰਦੇ ਹਾਂ। ਔਰ ਡਾਈ ਖਾਦ ਬੜੀ ਕੋਸ਼ਿਸ਼ ਤੋਂ ਬਾਅਦ ਸਾਨੂੰ ਟੀ ਐਸ ਪੀ ਖਾਦ ਮਿਲੀ ਹੈ। ਤੇ ਅੱਜ ਇੱਥੇ ਇਹ ਉਹ ਵੀਰ ਹੈ ਜਿਨ੍ਹਾਂ ਨੇ ਲਸਣ ਲਾਉਣਾ ਹੈ, ਕਿਸੇ ਨੇ ਕਨਾਲ, ਕਿਸੇ ਨੇ ਦੋ ਕਨਾਲ, ਕਿਸੇ ਨੇ ਕਿੱਲਾ, ਕਿਸੇ ਦੋ ਕਿੱਲੇ। ਉਹਨਾਂ ਵੀਰਾਂ ਨੂੰ ਅੱਜ ਇੱਥੇ ਖਾਦ ਵੰਡੀ ਜਾ ਰਹੀ ਹੈ, ਟੀ ਐਸ ਪੀ ਜਿਹੜੀ ਡਾਈ ਖਾਦ ਵੰਡੀ ਜਾ ਰਹੀ ਹੈ। ਤਕਰੀਬਨ ਸੱਤਰ ਬੋਰੀਆਂ ਅਸੀਂ ਖਾਦ ਇੱਥੇ ਵੰਡਣੀ ਵੰਡਣੀ ਹੈ ਲਸਣ ਵਾਸਤੇ। ਔਰ ਜਿਹੜੀ ਇਹ ਸੇਵਾਵਾਂ ਜਿਹੜੀਆਂ ਅੱਜ ਕੀਤੀਆਂ ਨੇ, ਇਹ ਸਾਡੇ ਵੀਰ ਭਾਈ ਕਮਲਜੀਤ ਸਿੰਘ ਬਸਤੀ ਭੋਰੂ ਵਾਲੀ ਹੈ, ਸਿੰਘ ਸਾਡੇ ਨਾਲ ਸੇਵਾ ਕਰਦਾ, ਪਿਛਲੇ ਕਾਫੀ ਸਮਾਂ ਨਿਭਾ ਰਿਹਾ। ਉਹਨਾਂ ਦਾ ਭਜੰਗੀ ਲਵਪ੍ਰੀਤ ਸਿੰਘ ਤੇ ਇੱਕ ਅੰਮ੍ਰਿਤਸਰ ਤੋਂ ਨੌਜਵਾਨ ਦਿਲਪ੍ਰੀਤ ਸਿੰਘ ਕੈਨੇਡਾ ਰਹਿੰਦੇ ਸੀ। ਉਹਨਾਂ ਪਿਛਲੇ ਦਿਨੀ ਕੁਛ ਮਾਇਆ ਸੀ ਦਿੱਤੀ ਸੀ ਜਥੇ ਨੂੰ, ਕਹਿਣ ਲੱਗੇ ਵੀ ਸਾਡੇ ਕੋਲ ਮਾਇਆ ਇੰਨੀ ਕੁ ਪਈ ਆ, ਤੁਸੀਂ ਸੇਵਾ ਤੇ ਲਾ ਦਿਓ। ਤੇ ਇਹ ਜਿਹੜੀ ਸੇਵਾ ਉਹਨਾਂ ਵੀਰਾਂ ਵੱਲੋਂ ਨਿਭਾਈ ਜਾ ਰਹੀ ਹੈ ਔਰ ਉਹਨਾਂ ਨੇ ਇਸ ਸੇਵਾ ਦਿੱਤ ਕੀਤੀ ਸੀਗੀ ਤੇ ਅਸੀਂ ਧੰਨਵਾਦ ਵੀ ਕਰਦੇ ਹਾਂ। ਔਰ ਡਿਊਟੀ ਸਾਡੀ ਲਾਈ ਸੀ ਵੀ ਤੁਸੀਂ ਸੇਵਾ ਕਰ, ਜਿੱਥੇ ਮਰਜ਼ੀ ਤੁਸੀਂ ਲਾ ਦਿਓ ਸੇਵਾ। ਅਸੀਂ ਸੇਵਾ ਨਿਭਾ ਰਹੇ ਹਾਂ ਇੱਥੇ ਔਰ ਅਸੀਂ ਆਉਣ ਵਾਲੇ ਸਮੇਂ ਵਿੱਚ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨਾਂ ਵੀਰਾਂ ਦੀ ਬਾਂਹ ਫੜੀ ਜਾਵੇ ਤੇ ਰਲ ਮਿਲ ਕੇ ਸੇਵਾ ਨਿਭਾਈ ਜਾਵੇ।
ਮੇਰਾ ਨਾਮ ਸ਼ਾਮ ਸਿੰਘ ਹੈ।
ਸ਼ਾਮ ਸਿੰਘ ਜੀ, ਤਾਂ ਕੀ ਕਹਿਣਾ ਚਾਹੁੰਦੇ ਇਹ ਜਿਹੜੀਆਂ ਸੇਵਾਵਾਂ ਚੱਲ ਰਹੀਆਂ ਜੀ ਇੱਥੇ?
ਹਾਂਜੀ, ਇਹ ਬਹੁਤ ਹੀ ਵਧੀਆ ਸੇਵਾਵਾਂ ਚੱਲ ਰਹੀਆਂ ਨੇ।
ਠੀਕ ਹੈ ਜੀ,
ਅੱਜ punjab ਨੂੰ punjab ਦੀ ਬਾਂਹ ਫੜਨ ਦੀ ਲੋੜ ਹੈ।
ਠੀਕ ਹੈ ਜੀ,
ਸਾਡੇ ਜਿਹੜੇ ਵੀਰਾਂ ਦੇ ਜਿਹੜੀਆਂ ਫਸਲਾਂ ਮਾਰੀਆਂ ਗਈਆਂ ਜਾਂ ਕੋਈ ਮਾਲੀ ਜਾਂ ਨੁਕਸਾਨ ਹੋਇਆ, ਕੋਈ ਪਸ਼ੂਆਂ ਦਾ, ਕੋਈ ਮਨੁੱਖਾਂ ਦਾ ਤਾਂ ਆਪਾਂ ਨੁਕਸਾਨ ਦੇ ਹੀ ਨਹੀਂ ਸਕਦੇ, ਪਰ ਜਿੰਨਾ ਕੁ ਹੋ ਸਕੇ ਅਸੀਂ ਉਨੀ ਕੁ ਕੋਸ਼ਿਸ਼ ਕਰਦੇ ਹਾਂ।
ਹੂੰ ਹੂੰ ਹੂੰ
ਸਾਡੇ ਬਾਹਰ ਬੈਠੇ ਜਿਹੜੇ ਵੀਰ ਹੈ, ਉਹ ਸਾਨੂੰ ਜਿਹੜੀਆਂ ਇਹ ਸੇਵਾਵਾਂ ਭੇਜ ਰਹੇ ਹੈ।
ਹਾਂਜੀ,
ਸਾਡੀ ਡਿਊਟੀ ਸਿਰਫ ਇਹ ਹੈ ਵੰਡਣ ਦੀ ਹੈ।
ਠੀਕ ਹੈ ਜੀ,
ਅਸੀਂ ਇਹ ਸੇਵਾ ਵੰਡਣ ਦੀ ਕਰ ਰਹੇ ਹਾਂ। ਜਿਹੜੀਆਂ ਮਾਇਆ ਕਰਕੇ ਸੇਵਾ ਜਿਹੜੀਆਂ ਬਾਹਰਲੇ ਦੇਸ਼ਾਂ ਤੋਂ ਸਾਨੂੰ ਆ ਰਹੀਆਂ, ਅਸੀਂ ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇਹ ਸੇਵਾਵਾਂ ਭੇਜ ਰਹੇ ਨੇ।
ਠੀਕ ਹੈ, ਠੀਕ ਹੈ,
ਤੇ ਅੱਗੇ ਤੋਂ ਵੀ ਮਹਾਰਾਜ ਸੱਚੇ ਪਾਤਸ਼ਾਹ ਕੋਈ ਇਹੋ ਜਿਹੀਆਂ ਆਫਤਾਂ ਨਾ ਹੀ ਆਉਣ ਤਾਂ ਵਧੀਆ। ਕੋਈ ਹੋਰ ਆਪਣੇ ਕੋਲੇ ਜਿਹੜੇ punjab ਵਾਸਤੇ ਕੰਮ ਕਰਨ ਵਾਸਤੇ ਬਹੁਤ ਨੇ, ਆਪਾਂ ਉਹਨਾਂ ਨੂੰ punjab ਦੀ ਡਿਵੈਲਪਮੈਂਟ ਵਾਸਤੇ ਆਪਾਂ ਜਿਹੜੇ ਕਾਰਜ ਕਰ ਸਕੀਏ।
ਬਿਲਕੁਲ ਬਿਲਕੁਲ,
ਅਸੀਂ ਅਰਦਾਸ ਕਰਦੇ ਹਾਂ ਗੁਰਦੁਆਰਾ ਸਾਹਿਬ ਖੜ੍ਹ ਕੇ ਵੀ ਇਹੋ ਜਿਹੀਆਂ ਆਫਤਾਂ ਜਿਹੜੀਆਂ ਉਹ punjab ਤੇ ਨਾ ਆਉਣ, ਤਾਂ ਜੋ punjab ਜਿਹੜਾ ਗੁਰੂਆਂ ਦੀ ਧਰਤੀ ਤੇ ਪੀ ਗੁਰੂਆਂ ਪੀਰਾਂ ਦੀ ਧਰਤੀ ਹੈ, ਇਹ ਸਦਾ ਘੁੱਗ ਵਸਦਾ ਰਹੇ ਤੇ ਚੜ੍ਹਦੀ ਕਲਾ ਵਿੱਚ ਰਹੇ ਤੇ ਇਹ punjab ਜਿਹੜਾ ਕਿਸੇ ਦੇ ਨਿਰਭਰ ਨਾ ਹੋ।
ਹੂੰ ਬਿਲਕੁਲ।
ਕਿਉਂਕਿ ਅਸੀਂ ਵੇਖ ਰਹੇ ਹਾਂ ਸਰਕਾਰਾਂ ਸਾਡਾ ਕੋਈ ਸਵਾਰ ਨਹੀਂ ਰਹੀਆਂ, ਅਸੀਂ ਆਪਣੇ ਆਪ ਹੀ ਜਿਹੜਾ ਇਹ ਆ ਹਿੰਮਤ ਮਾਰ ਰਹੇ ਹਾਂ। ਸਾਡੇ ਜਿਹੜੇ ਬਾਹਰ ਬੈਠੇ ਵੀਰ ਹੈ, ਉਹਨਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ, ਉਹ ਇਸੇ ਤਰ੍ਹਾਂ ਹੀ ਸੇਵਾਵਾਂ ਕਰਦੇ ਹਨ। ਮਹਾਰਾਜ ਸੱਚੇ ਪਾਤਸ਼ਾਹ ਜੀ ਉਹਨਾਂ ਨੂੰ ਹਿੰਮਤ ਬਖਸ਼ੇ, ਇੰਨੀ ਕੁ ਬੇਨਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਕੋਲ ਬਹੁਤ ਹੀ ਸਤਿਕਾਰਯੋਗ ਮੀਰੀ ਪੀਰੀ ਅੰਮ੍ਰਿਤ ਸੰਚਾਰ ਕਮੇਟੀ ਭਾਈ ਸਾਹਿਬ ਪਹੁੰਚੇ ਨੇ ਔਰ ਭਾਈ ਸਾਹਿਬ ਭਾਈ ਬਲਕਾਰ ਸਿੰਘ ਜੀ ਇਲਮੇ ਵਾਲੇ ਤੋਂ ਪਹੁੰਚੇ ਨੇ, ਜੋ ਪਿੰਡ ਹਾਮਦ ਚੱਕ ਦੇ ਵਿੱਚ ਜੋ ਡੀਏਪੀ ਖਾਦ ਜਿਹੜੀ ਲਸਣ ਵਾਸਤੇ ਲੈ ਕੇ ਆਏ ਨੇ, ਉਹ ਸੇਵਾਵਾਂ ਨਿਭਾ ਰਹੇ ਨੇ। ਔਰ ਪਿਛਲੇ ਦਿਨੀ ਵੀ ਜੋ ਪਿੱਛੇ ਪਾਣੀ ਦੇ ਸਮੇਂ 'ਚ ਵੀ ਬਹੁਤ ਵੱਡੀਆਂ ਸੇਵਾਵਾਂ ਇਹਨਾਂ ਨੇ ਨਿਭਾਈਆਂ। ਔਰ ਉਸ ਦੇ ਨਾਲ ਨਾਲ ਸਾਡੇ ਪਿੰਡ ਗੁਰਦਿੱਤੀ ਵਾਲੇ ਨੂੰ ਯਾਨੀ ਕਿ ਪਝੱਤਰ ਏਕੜ ਜ਼ਮੀਨ ਵਾਸਤੇ ਜਿਹੜੇ ਡੀਏਪੀ ਦੇ ਭਾਈ ਸਾਹਿਬ ਉਹਨਾਂ ਨੇ ਗੱਲ ਕੀਤੀ ਵੀ ਅਸੀਂ ਉਹ ਜਿਹੜੀ ਸੇਵਾ ਕਰਾਂਗੇ ਔਰ ਬੀਜ ਦੀ ਵੀ ਜਿਹੜੀ ਉਹ ਸੇਵਾ ਕਰਨਗੇ।
ਨਾਲ ਬੀਜ ਵੀ ਦੇਵਾਂਗੇ।
ਔਰ ਅਸੀਂ ਇਸ ਲਈ ਇਹਨਾਂ ਦਾ ਧੰਨਵਾਦ ਕਰਦੇ ਹਾਂ, ਬਹੁਤ ਬਹੁਤ ਧੰਨਵਾਦ ਆ ਵੀ ਜਿਹੜੀਆਂ ਵੱਡੀਆਂ ਸੇਵਾਵਾਂ ਨਿਭਾ ਰਹੇ ਨੇ। ਔਰ ਜਿਹੜੇ ਪਹਿਲੋਂ ਪ੍ਰਭ ਆਸਰਾ ਦੇ ਵੱਲੋਂ ਸਾਡੇ ਜ਼ਮੀਨ ਵਾਹੁਣ ਦਾ ਜਿਹੜਾ ਪਝੱਤਰ ਕਿੱਲੇ ਜ਼ਮੀਨ ਜਿਹੜੀ ਪਿੰਡ ਦੀ ਉਹ ਵਾਹੁਣ ਦਾ ਜਿਹੜੀ ਸੇਵਾ ਲਈ ਗਈ ਆ, ਔਰ ਨਾਲ ਨਾਲ ਭਾਈ ਬਲਕਾਰ ਸਿੰਘ ਔਰ ਭਾਈ ਸਾਹਿਬ ਭਾਈ ਸਾਮ ਸਿੰਘ ਜੀ ਔਰ ਬੀਜ ਦੀ ਔਰ ਡੀਏਪੀ ਦੀ ਜਿਹੜੀ ਸੇਵਾ ਕਰ ਰਹੇ ਨੇ।
ਸ਼ਾਮ ਸਿੰਘ।
ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਪਿੰਡ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤਾਂ ਤੁਸੀਂ ਦੇਖ ਸਕਦੇ ਹੋ ਅਸੀਂ ਪਿੰਡ ਹਾਮਚੱਕ ਚ ਪਹੁੰਚੇ ਆ। ਤਾਂ ਇੱਥੇ ਜਿਹੜਾ ਲਸਣ ਵਾਸਤੇ ਜਿਹੜੇ ਵੀਰ ਇੱਥੇ ਲਾ ਰਹੇ ਆ ਪਿੰਡ ਹਾਮਚੱਕ, ਤਾਂ ਲਸਣ ਵਾਸਤੇ ਉਹਨਾਂ ਵੀਰਾਂ ਨੂੰ ਜਿਹੜੀ ਇੱਥੇ ਖਾਦ ਦਿੱਤੀ ਜਾ ਰਹੀ ਹੈ। ਬੇਸ਼ੱਕ ਦੀ ਡਾਈ ਖਾਦ ਤਾਂ ਨਹੀਂ ਮਿਲੀ, ਲੇਕਿਨ ਉਹਦੀ ਰਾਹਤ ਵਜੋਂ ਹੋਰ ਖਾਦ ਜਿਹੜੀ ਆਪਣੀ ਖਾਦ ਦਿੱਤੀ ਜਾ ਰਹੀ ਹੈ। ਤਾਂ ਦੂਸਰੇ ਬੰਨੇ ਤੁਸੀਂ ਤਸਵੀਰਾਂ ਵੀ ਵੇਖ ਸਕਦੇ ਹੋ ਕਿ ਇਸ ਖਾਦ ਦੀ ਜਿਹੜੀ ਵੰਡ ਕੀਤੀ ਜਾ ਰਹੀ, ਇਧਰੋਂ ਅਨਾਉਂਸਮੈਂਟ ਕੀਤੀ ਜਾ ਰਹੀ ਹੈ ਔਰ ਨਾਲ ਜਿਹੜਾ ਵੀਰਾਂ ਦਾ ਨਾਮ ਬੋਲਿਆ ਜਾ ਰਿਹਾ, ਜਿਨ੍ਹਾਂ ਦਾ ਜਿਨ੍ਹਾਂ ਦਾ ਜਿਨ੍ਹਾਂ ਵੀਰਾਂ ਨੂੰ ਇੱਥੇ ਜਿਹੜੀ ਖਾਦ ਦਿੱਤੀ ਜਾ ਰਹੀ। ਸੋ ਇਸ ਚੱਲਦੀ ਹੋਈ ਵੀਡੀਓ ਨੂੰ ਜਰੂਰ ਸ਼ੇਅਰ ਕਰਨਾ, ਜਿਹੜਾ ਸਾਡਾ ਚੈਨਲ, ਸਾਡਾ ਪੇਜ, Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।